ਪੰਜਾਬ ਸਰਕਾਰ ਵੱਲੋਂ ਜਨਤਾ ਨੂੰ ਹਰ ਸੁਵਿਧਾ ਦੇਣ ਵਾਸਤੇ ਜਿਹੜੇ ਵਚਨ ਕੀਤੇ ਗਏ ਸੀ, ਵਾਅਦੇ ਕੀਤੇ ਗਏ ਸੀ, ਉਹਨਾਂ ਦੇ ਉੱਪਰ ਪੂਰੀ ਬੂਰ ਪੈ ਰਹੀ ਹੈਗੀ ਹੈ। ਭਗਵੰਤ ਮਾਨ ਵੱਲੋਂ ਕਿਹਾ ਗਿਆ ਸੀਗਾ ਕਿ ਸਾਡੀ ਸਰਕਾਰ ਹੁਣ ਤੁਹਾਡੇ ਦਰਬਾਰ ਦੇ ਉੱਤੇ ਪਹੁੰਚਿਆ ਕਰੇਗੀ ਔਰ ਤੁਹਾਡੇ ਘਰਾਂ 'ਚ ਜਾ ਕੇ ਜਿਹੜੇ ਹੈਗੇ ਨੇ ਉਹ ਕੰਮ ਕੀਤੇ ਜਾਣਗੇ। ਬਿਲਕੁਲ ਉਵੇਂ ਨਜ਼ਰ ਆ ਰਿਹਾ ਹੈਗਾ। ਅੱਜ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹੈਗੇ ਆ ਮੋਗਾ ਜ਼ਿਲ੍ਹਾ ਦੀਆਂ, ਜਿੱਥੇ ਕਿ ਮੋਗਾ ਜ਼ਿਲ੍ਹੇ ਦੇ 4 ਵਿਧਾਨ ਸਭਾ ਹਲਕਿਆਂ ਦੇ ਵਿੱਚ 16 ਜਿਹੜੇ ਅੱਜ ਕੈਂਪ ਲਾਏ ਹੋਏ ਨੇ। ਕੈਂਪ ਦੇ ਵਿੱਚ ਪਹੁੰਚੇ ਹੈਗੇ ਆ। ਪਹਿਲਾਂ ਤੁਹਾਨੂੰ ਮੈਂ ਤਸਵੀਰਾਂ ਦਿਖਾਣਾ ਕੈਂਪ ਦੀਆਂ, ਜਿੱਥੇ ਕਿ ਲੋਕ ਜਿਹੜੇ ਹੈਗੇ ਨੇ ਆਪਣਾ ਕੰਮ ਕਰਵਾਉਣ ਵਾਸਤੇ ਇੱਥੇ ਪਹੁੰਚੇ ਹੋਏ ਨੇ ਔਰ ਇਸ ਜਗ੍ਹਾ ਦੇ ਉੱਤੇ 44 ਤਰ੍ਹਾਂ ਦੀਆਂ ਜੀਆਂ, ਬਿਲਕੁਲ ਲਗਾਤਾਰ ਜੇ ਮੈਂ ਦੱਸਾਂ ਤੇ 44 ਤਰ੍ਹਾਂ ਦੀਆਂ ਜਿਹੜੀਆਂ ਸੁਵਿਧਾਵਾਂ ਜਿਹੜੀਆਂ ਹੈਗੀਆਂ ਇੱਥੇ ਦਿੱਤੀਆਂ ਜਾ ਰਹੀਆਂ ਹੈਗੀਆਂ ਨੇ, ਜਿਨ੍ਹਾਂ ਦੇ ਵਿੱਚ ਜਨਮ ਸਰਟੀਫਿਕੇਟ ਹੈਗਾ, ਆਮਦਨ ਸਰਟੀਫਿਕੇਟ ਹੈਗਾ, ਹਲਫੀਆ ਬਿਆਨ ਹੈਗਾ, ਲਾਭ ਪ੍ਰਾਪਤੀਆਂ ਦਾ ਹੈਗਾ, ਪੰਜਾਬ ਨਿਵਾਸ ਸਰਟੀਫਿਕੇਟ ਹੈਗਾ, ਬੁਢਾਪਾ ਪੈਨਸ਼ਨ ਹੈਗੀ ਆ, ਬਿਜਲੀ ਦੇ ਬਿੱਲ ਦੇ ਭੁਗਤਾਨ ਹੈਗੇ ਨੇ ਔਰ ਇਸ ਤੋਂ ਇਲਾਵਾ ਜਿਹੜਾ ਹੈਗਾ ਹੋਰ ਵੀ ਜਿਹੜੀਆਂ ਚੀਜ਼ਾਂ ਹੈਗੀਆਂ ਨੇ, ਕਰੀਬ ਜਿਹੜੀਆਂ 44 ਤਰ੍ਹਾਂ ਦੀਆਂ ਸੁਵਿਧਾਵਾਂ ਜਿਹੜੀਆਂ ਅੱਜ ਇੱਥੇ ਜਿਹੜੀਆਂ ਹੈਗੀਆਂ ਮੁਹੱਈਆ ਹੋ ਰਹੀਆਂ ਨੇ। ਮੋਗਾ ਜ਼ਿਲ੍ਹਾ ਦੇ ਵਿੱਚ ਅੱਜ ਜਿਹੜੇ ਹੈਗੇ ਨੇ 16 ਕੈਂਪ ਲਗਾਏ ਗਏ ਨੇ ਔਰ 4 ਵਿਧਾਨ ਸਭਾ ਹਲਕਿਆਂ ਦੇ ਵਿੱਚ ਜਿਹੜੇ ਹੈਗੇ ਨੇ 4-4 ਕੈਂਪ ਜਿਹੜੇ ਹੈਗੇ ਨੇ ਉਹ ਲੱਗੇ ਹੋਏ ਨੇ। ਪਹਿਲਾਂ ਤੁਹਾਨੂੰ ਮੈਂ ਤਸਵੀਰਾਂ ਦਿਖਾ ਰਿਹਾ ਹੈਗਾ ਮੋਗਾ ਜ਼ਿਲ੍ਹਾ ਦੇ ਵੱਖ-ਵੱਖ ਪਿੰਡਾਂ ਦੀਆਂ, ਜਿੱਥੇ ਕਿ ਅੱਜ ਕੈਂਪ ਲੱਗੇ ਹੋਏ ਨੇ ਔਰ ਸਰਕਾਰ ਜਿਹੜੀ ਹੈਗੀ ਆ ਤੁਹਾਡੇ ਦੁਆਰ ਦੇ ਉੱਤੇ ਜਿਹੜੀ ਪਹੁੰਚੀ ਹੋਈ ਹੈਗੀ ਆ। ਪਹਿਲਾਂ ਤੁਸੀਂ ਤਸਵੀਰਾਂ ਦੇਖੋ ਤੇ ਇਸ ਤੋਂ ਬਾਅਦ ਗੱਲ ਵੀ ਕਰਾਂਗੇ ਆਮ ਲੋਕਾਂ ਦੇ ਨਾਲ ਤੇ ਅਧਿਕਾਰੀਆਂ ਦੇ ਨਾਲ। ਤੁਸੀਂ ਤਸਵੀਰਾਂ ਦੇਖ ਰਹੇ ਸੀ ਭਿੰਡਰ ਕਲਾਂ ਦੀਆਂ, ਤੁਹਾਨੂੰ ਮੈਂ ਤਸਵੀਰਾਂ ਦਿਖਾ ਰਿਹਾ ਸੀਗਾ ਤੇ ਹੁਣ ਪਹੁੰਚੇ ਹਾਂ ਸਿੰਘਾਂ ਵਾਲੇ ਪਿੰਡ ਦੇ ਵਿੱਚ, ਜਿੱਥੇ ਕਿ ਮੋਗਾ ਦੇ ਐਮਐਲਏ ਡਾਕਟਰ ਅਮਨਦੀਪ ਕੌਰ ਅਰੋੜਾ ਦੀ ਦੇਖ ਰੇਖ ਦੇ ਵਿੱਚ ਇਹ ਸਾਰਾ ਜਿਹੜਾ ਹੈਗਾ ਮੋਗਾ ਦੇ ਡਿਪਟੀ ਕਮਿਸ਼ਨਰ ਵੱਲੋਂ ਜਿਹੜੇ ਅਧਿਕਾਰੀਆਂ ਨੂੰ ਨਾਲ ਲੈ ਕੇ ਟੀਮਾਂ ਇੱਥੇ ਪਹੁੰਚੀਆਂ ਨੇ। 44 ਤਰ੍ਹਾਂ ਦੇ ਜੀਆਂ, ਬਿਲਕੁਲ ਮੈਂ ਬਾਰ-ਬਾਰ ਦੱਸ ਰਿਹਾ ਹੈਗਾ ਕਿ 44 ਤਰ੍ਹਾਂ ਦੀਆਂ ਸੁਵਿਧਾਵਾਂ ਜਿਹੜੀਆਂ ਅੱਜ ਇੱਥੇ ਦਿੱਤੀਆਂ ਜਾ ਰਹੀਆਂ ਹੈਗੀਆਂ ਨੇ ਔਰ ਲੋਕ ਇਹਦਾ ਲਾਹਾ ਵੀ ਲੈ ਰਹੇ ਨੇ। ਮੈਮ, ਅੱਜ ਸਰਕਾਰ ਨੇ ਜਿਹੜਾ ਵਾਅਦਾ ਕੀਤਾ ਸੀਗਾ, ਪੰਜਾਬ ਸਰਕਾਰ ਆਪ ਦੇ ਦੁਆਰ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਦੇ ਤਹਿਤ ਅੱਜ ਮੈਨੂੰ ਲੱਗਦਾ ਕਿ ਪਿਛਲੇ 75 ਸਾਲਾਂ ਤੋਂ ਹਰ ਸਰਕਾਰੀ ਦਫ਼ਤਰ ਦੇ ਵਿੱਚ ਲੰਬੀਆਂ ਲੰਬੀਆਂ ਲਾਈਨਾਂ ਦੇ ਵਿੱਚ ਜਿਹੜੇ ਸਭ ਤੋਂ ਪਿਛਲੇ ਵਿਅਕਤੀ ਖੜੇ ਹੁੰਦੇ ਸੀ, ਉਹ ਜਿਹੜਾ ਇੱਕ ਸੁਪਨਾ ਦੇਖ ਰਹੇ ਸੀਗੇ ਕਿ ਕਦੋਂ ਉਹ ਟਾਈਮ ਆਏਗਾ ਜਦੋਂ ਉਹਨਾਂ ਦੇ ਵੀ ਘਰ ਬੈਠੇ ਬਿਠਾਇਆਂ ਦੇ ਕੰਮ ਹੋਣਗੇ। ਅੱਜ ਉਹ ਸੁਪਨਾ ਸਭ ਦਾ ਸਾਕਾਰ ਹੋਇਆ ਸਾਡੇ ਪੰਜਾਬੀਆਂ ਦਾ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੁਣ ਹਰ ਘਰ ਘਰ ਜਾ ਕੇ ਜਿਹੜੇ 44 ਤਰ੍ਹਾਂ ਦੇ ਸਰਟੀਫਿਕੇਟ ਹੈਗੇ ਆ, ਜੇ ਕਿਸੇ ਵੀ ਤਰ੍ਹਾਂ ਦੀ ਪੈਨਸ਼ਨ ਹੋਵੇ, ਆਧਾਰ ਕਾਰਡ ਹੋਵੇ, ਜਨਮ ਸਰਟੀਫਿਕੇਟ, ਮੈਰਿਜ ਸਰਟੀਫਿਕੇਟ, 44 ਤਰ੍ਹਾਂ ਦੇ ਜਿਹੜੇ ਤੁਹਾਡੇ ਸਰਟੀਫਿਕੇਟ ਆ, ਹੁਣ ਤੁਹਾਡੇ ਘਰਾਂ ਦੇ ਕੋਲ ਕੈਂਪ ਲੱਗਣਗੇ, ਜਿੱਥੇ ਸਾਰੇ ਸਰਕਾਰੀ ਅਫਸਰ ਔਰ ਸਾਡੇ ਮਹਿਕਮੇ ਦੇ ਸਾਰੇ ਕਰਮਚਾਰੀ ਤੁਹਾਡੇ ਘਰ ਆ ਕੇ ਜਿਹੜੇ ਤੁਹਾਨੂੰ ਤੁਹਾਡੇ ਸਰਟੀਫਿਕੇਟ ਬਣਾਉਣਗੇ। ਇਸ ਦੇ ਨਾਲ ਪਿੰਡਾਂ ਦੇ ਵਾਸੀਆਂ ਨੂੰ ਔਰ ਸਾਡੇ ਸ਼ਹਿਰ ਵਾਸੀਆਂ ਨੂੰ ਬਹੁਤ ਵੱਡਾ ਜਿਹੜਾ ਲਾਭ ਹੋਣ ਜਾ ਰਿਹਾ, ਕਿਉਂਕਿ ਘਰੋਂ ਨਿਕਲਣਾ ਜਾਂ ਫਿਰ ਉੱਥੇ ਜਾ ਕੇ ਲੰਬੀਆਂ ਲਾਈਨਾਂ 'ਚ ਖੜਨਾ ਜਾਂ ਫਿਰ ਟਾਈਮ ਹੋਣ ਤੇ ਫਿਰ ਵਾਪਸ ਆਣਾ, ਇਹ ਸਾਰੀ ਖੱਜਲ ਖੁਆਰੀ ਤੋਂ ਅੱਜ ਸਾਡੇ ਪੰਜਾਬ ਵਾਸੀਆਂ ਨੂੰ ਰਾਹਤ ਮਿਲੀ ਹੈ। ਔਰ ਮੈਂ ਇੱਕ ਹੋਰ ਵਧਾਈਆਂ ਸਾਡੇ ਪੰਜਾਬੀਆਂ ਨੂੰ ਦੇਣਾ ਚਾਹੁੰਦੀ ਹਾਂ ਤੇ ਧੰਨਵਾਦ ਕਰਨਾ ਚਾਹੁੰਦੀ ਹਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਹੜੀ ਰਜਿਸਟਰੀਆਂ ਤੇ ਇੱਕ NOC ਤੇ ਹੋਰ ਜਿਹੜੇ ਸੀਗੀ ਉਹ ਫਾਰਮੈਲਿਟੀਜ਼ ਵੀ ਹਟਾ ਦਿੱਤੀਆਂ ਗਈਆਂ ਨੇ ਪੰਜਾਬ ਸਰਕਾਰ ਵੱਲੋਂ। ਹੁਣ ਤੁਸੀਂ ਆਪਣੀਆਂ ਰਜਿਸਟਰੀਆਂ ਬਿਨਾਂ NOC ਤੋਂ ਕਰਵਾ ਸਕਦੇ ਹੋ। ਸੋ ਸਾਰੇ ਪੰਜਾਬ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ, ਧੰਨਵਾਦ। ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਆਦਮੀ ਪਾਰਟੀ ਦੇ MLA, ਸਾਡੇ ਵਲੰਟੀਅਰਸ ਹਮੇਸ਼ਾ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਨੇ ਤੇ ਮੈਂ ਹੋਰ ਵੀ ਇਸ ਪਿੰਡਾਂ ਦੇ ਵਿੱਚ ਜਿੱਥੇ ਕੈਂਪ ਲੱਗਣੇ ਆ, ਉਹਨਾਂ ਨੂੰ ਅਪੀਲ ਕਰਦੀ ਹਾਂ ਕਿ ਵੱਧ ਤੋਂ ਵੱਧ ਆ ਕੇ ਇਹਨਾਂ ਕੈਂਪਾਂ ਦਾ ਫਾਇਦਾ ਉਠਾਓ।
ਬਿਲਕੁਲ ਜੀ, ਜਿੱਥੇ ਇਹਨਾਂ ਕੈਂਪਾਂ ਦੇ ਵਿੱਚ ਜਿਹੜਾ ਹੈਗਾ ਸਮੇਂ ਦੀ ਬਚਤ ਹੁੰਦੀ ਹੈ, ਨਾਲ ਦੀ ਨਾਲ ਪੈਸੇ ਦੀ ਬਚਤ ਵੀ ਹੁੰਦੀ ਹੈ, ਕਿਉਂਕਿ ਸਾਨੂੰ ਬਾਰ-ਬਾਰ ਜਿਹੜੇ ਹੈਗੇ ਨੇ ਚੱਕਰ ਕੱਟਣੇ ਪੈਂਦੇ ਸੀਗੇ ਦਫ਼ਤਰਾਂ ਦੇ ਵਿੱਚ, ਪਰ ਹੁਣ ਤੁਹਾਡੇ ਘਰ ਦੇ ਵਿੱਚ ਹੀ ਤੁਹਾਨੂੰ ਜਿਹੜੀ ਹੈਗੀ ਹੈ ਸੁਵਿਧਾ ਮਿਲਣ ਜਾ ਰਹੀ ਹੈ। ਕੁਝ ਲੋਕ ਖੜੇ ਨੇ ਇੱਥੇ, ਮੇਰੇ ਨਾਲ ਮੈਂ ਗੱਲ ਕਰਦਾ। ਸਰ, ਕਿੱਦਾਂ ਦਾ ਲੱਗਦਾ ਹੈਗਾ ਰਿਸਪੌਂਸ ਇਹੋ ਜਿਹੇ ਕੈਂਪਾਂ ਦਾ? ਕਿੱਦਾਂ
ਬਹੁਤ ਵਧੀਆ ਲੱਗਦਾ ਜੀ ਕੈਂਪਾਂ ਦਾ, ਲੋਕਾਂ ਨੂੰ ਸਹਾਇਤਾ ਮਿਲਦੀ ਇਸ ਗੱਲ ਦੇ ਵਿੱਚ, ਪਰੇਸ਼ਾਨੀ ਮਤਲਬ ਮੁੱਕਦੀ ਹਰੇਕ ਬੰਦੇ ਦੀ ਇਸ ਗੱਲ ਦੀ।
ਜਿਵੇਂ ਬਾਰ-ਬਾਰ ਆਪਾਂ ਨੂੰ ਦਫ਼ਤਰਾਂ 'ਚ ਚੱਕਰ ਕੱਢਣੇ ਪੈਂਦੇ ਸੀ,
ਉਹ ਚੱਕਰ ਲਾਉਣ ਦੀ ਜੋ ਲੋੜ ਨਹੀਂ ਹੈ, ਉਹ ਇੱਥੇ ਘਰੇ ਬੈਠੇ ਹੀ ਕੰਮ ਹੁੰਦੇ ਨੇ, ਪਿੰਡਾਂ ਦੇ ਵਿੱਚ ਹੀ ਹੁੰਦੇ ਕੰਮ।
ਅੱਜ ਤੁਸੀਂ ਆਏ ਸੀ ਕਿ ਕੀ ਕੰਮ ਕਰਵਾਉਣ ਵਾਸਤੇ ਆਏ ਸੀਗੇ ਜੀ?
ਇੱਥੇ ਕੰਮ ਸਾਰਾ ਇਸ ਤੇ ਮੈਂ ਡਿਪੂ ਹੋਲਡਰਾਂ ਦਾ ਤਾਂ ਮੈਨੂੰ ਬੁਲਾਇਆ ਗਿਆ ਜੀ, ਮੈਂ ਤਾਂ ਆਇਆ ਸੀ।
ਅੱਛਾ, ਤੁਸੀਂ ਇਹਨਾਂ ਦੇ ਕੋਈ ਡੀਪੂ ਦੇ ਕੰਮ ਸੀਗੇ ਜਿਹੜੇ ਕਿ ਇੱਥੇ ਕਰਵਾਉਣ ਵਾਸਤੇ ਪਹੁੰਚੇ, ਤੁਸੀਂ ਵੀ ਇੱਥੇ ਪਹੁੰਚੇ ਹੋ ਜੀ ਕੰਮ ਕਰਵਾਉਣ ਵਾਸਤੇ ਜੀ? ਹੋਰ ਲੋਕ ਵੀ ਕਾਫੀ ਇੱਥੇ ਪਹੁੰਚੇ ਹੋਏ ਨੇ ਕੰਮ ਕਰਾਉਣ ਵਾਸਤੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਭੈਣ ਜੀ, ਤੁਸੀਂ ਇੱਥੇ ਆਏ ਹੋ ਅੱਜ ਕੰਮ ਕਰਾਉਣ ਵਾਸਤੇ, ਕਿੱਦਾਂ ਦਾ ਲੱਗ ਰਿਹਾ ਹੈਗਾ ਤੁਹਾਨੂੰ?
ਹਾਂਜੀ, ਵਧੀਆ ਲੱਗਦਾ ਵੀ ਸਾਡਾ ਕੰਮ ਹੋਣੇ ਚਾਹੀਦੇ ਆ, ਸਾਨੂੰ ਵਧੀਆ ਲੱਗੂਗਾ ਜੀ।
ਮਤਲਬ ਕਿ ਅੱਗੇ ਤੁਹਾਨੂੰ ਮੋਗੇ ਪਿੰਡ ਜਾਣਾ ਪੈਂਦਾ ਸੀ, ਅੱਜ ਇੱਥੇ ਘਰੇ ਬੈਠ ਕੇ ਸਾਰੇ ਕੰਮ ਹੋ ਰਹੇ ਆ।
ਹਾਂਜੀ ਹਾਂਜੀ ਹਾਂਜੀ, ਅਸੀਂ ਵਧੀਆ ਕਵਾਂਗੇ ਜੀ, ਠੀਕ ਕਵਾਂਗੇ ਵੀ ਸਰਕਾਰ ਨੇ ਸਾਡਾ ਵੀ ਪਿੰਡ ਆਣ ਕੇ ਕੰਮ ਕੀਤਾ ਜੀ।
ਕੀ ਕਹੋਗੇ ਸਰਕਾਰ ਦੇ ਇਸ ਉਪਰਾਲੇ ਤੋਂ? ਇਹੋ ਜਿਹੇ ਕੈਂਪ ਜਿਹੜੇ ਹੋਰ ਵੀ ਲੱਗਣੇ ਚਾਹੀਦੇ ਨੇ ਜੀ।
ਹਾਂਜੀ, ਕੈਂਪ ਲੱਗਣੇ ਚਾਹੀਦੇ ਆ ਜੀ, ਜਿਹੜੇ ਨਹੀਂ ਮੋਗੇ ਜਾ ਸਕਦੇ ਉਹ ਪਿੰਡ 'ਚ ਹੀ ਕੰਮ ਹੋਣੇ ਚਾਹੀਦੇ ਆ ਜੀ।
ਸਮੇਂ ਵੀ ਬਚਦਾ, ਪੈਸੇ ਦੀ ਬਚਤ ਵੀ। ਹਸਬੈਂਡ ਦਾ ਕੰਮ ਹੋਣਾ ਉਹ ਕਰਵਾ ਰਹੇ ਨੇ।
ਹਾਂਜੀ ਹਾਂਜੀ।
ਹੋਰ ਲੋਕ ਖੜੇ ਨੇ ਇੱਥੇ, ਗੱਲ ਕਰਦੇ। ਹਾਂਜੀ, ਹੋਰ ਵੀ ਲੋਕ ਆਏ ਨੇ ਕੰਮ ਕਰਾਉਣ ਵਾਸਤੇ। ਭੈਣ ਜੀ, ਤੁਸੀਂ ਕੰਮ ਕਰਾਉਣ ਵਾਸਤੇ ਆਏ ਸੀ ਇੱਥੇ?
ਹਾਂਜੀ ਜੀ, ਮੇਰਾ ਰਾਸ਼ਨ ਕਾਰਡ ਦਾ ਜੀ, ਰਾਸ਼ਨ ਕਾਰਡ।
ਕਾਹਦਾ ਕੰਮ ਸੀ ਤੁਹਾਡਾ? ਰਾਸ਼ਨ ਕਾਰਡ ਦੇ ਰਹੇ ਹੋ ਐਪਲੀਕੇਸ਼ਨ?
ਹਾਂਜੀ, ਦਿੱਤਾ ਜੀ।
ਦੇਤਾ, ਕੀ ਕਹਿੰਦੇ ਜੀ ਹੁਣ?
ਕਿੰਨੇ ਬਣ ਜੂਗਾ, ਪਰ ਬਹੁਤ ਵਾਰੀ ਭਰੇ ਅੱਗੇ ਤਾਂ ਪਹਿਲਾਂ ਬਣਿਆ ਨਹੀਂ ਗਾ, ਐਤਕੀ ਦੇਖਦੇ ਮੇਬੀ।
ਪਰ ਅੱਜ ਲੱਗਦਾ ਵੀ ਬਣ ਜਾਊਗਾ। ਅੱਜ ਇਹਨਾਂ ਨੂੰ ਲੱਗ ਰਿਹਾ ਹੈਗਾ ਕਿ ਸਾਡਾ ਜਿਹੜਾ ਹੈਗਾ ਕੰਮ ਬਣ ਜਾਏਗਾ, ਕਿਉਂਕਿ ਬਹੁਤ ਵਾਰੀ ਪਹਿਲਾਂ ਐਪਲੀਕੇਸ਼ਨ ਦਿੱਤੀ ਆ, ਪਰ ਅੱਜ ਜਿਹੜਾ ਮੌਕੇ ਦੇ ਉੱਤੇ ਆ ਕੇ ਐਪਲੀਕੇਸ਼ਨ ਦਿੱਤੀ ਆ, ਲੱਗਦਾ ਬਣ ਜਾਏਗਾ। ਗੱਲ ਕਰਦੇ ਆ ਮੋਗਾ ਦੇ ਡਿਪਟੀ ਕਮਿਸ਼ਨਰ ਦੇ ਨਾਲ ਵੀ ਕਿੰਨੀਆਂ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਨੇ ਔਰ ਕਿੱਥੇ ਕਿੱਥੇ ਕੈਂਪ ਲੱਗੇ। ਕਹਿਣਾ ਹੈਗਾ ਕਿ ਜਿੱਥੇ ਸਾਡੀ ਸਮੇਂ ਦੀ ਬਚਤ ਹੁੰਦੀ ਹੈ, ਨਾਲ ਦੀ ਨਾਲ ਪੈਸੇ ਦੀ ਬਚਤ ਵੀ ਹੋ ਰਹੀ ਹੈ। ਮੇਰੇ ਨਾਲ ਇਸ ਵੇਲੇ ਮੋਗਾ ਦੇ ਡਿਪਟੀ ਕਮਿਸ਼ਨਰ ਸਰਦਾਰ KulwantSingh ਹੈਗੇ ਨੇ, ਗੱਲ ਕਰਦੇ ਉਹਨਾਂ ਨਾਲ। ਸਰ, ਲਗਾਤਾਰ ਜਿਹੜੇ ਕੈਂਪ ਲਗਾਏ ਨੇ, ਲੋਕਾਂ ਨੂੰ ਕਿੰਨਾ ਕੁ ਲਾਹਾ ਮਿਲ ਰਿਹਾ?
ਪੰਜਾਬ ਸਰਕਾਰ ਦਾ ਇਹ ਨਿਵੇਕਲਾ ਉੱਦਮ ਹੈ ਕਿ ਆਪ ਦੀ ਸਰਕਾਰ ਆਪ ਦੇ ਦੁਆਰ, ਜਿਹਦਾ ਅਰਥ ਇਹ ਹੈ ਕਿ ਸੀਨੀਅਰ ਅਫਸਰਾਂ ਦੀ ਰਹਿਨੁਮਾਈ ਹੇਠ ਸਾਰੇ ਹੀ ਮਹਿਕਮੇ ਤਕਰੀਬਨ ਜਿਹੜੇ ਪਿੰਡਾਂ ਨਾਲ ਜਾਂ ਸ਼ਹਿਰਾਂ ਨਾਲ, ਆਮ ਲੋਕਾਂ ਨਾਲ ਵਾਬਸਤਾ ਨੇ, ਉਹ ਉੱਥੇ ਜਾ ਕੇ ਉਹਨਾਂ ਦੀਆਂ ਸਮੱਸਿਆਵਾਂ ਦਾ ਸੋਲੂਸ਼ਨ ਦੇਣਗੇ। ਇਸ ਟਾਈਮ 'ਤੇ ਆਪਾਂ ਪਿੰਡ ਸਿੰਘਾਂ ਵਾਲਾ ਦੇ ਵਿੱਚ ਖੜ੍ਹੇ ਹਾਂ। ਇੱਥੇ ਜੇ ਮੈਂ ਤੁਹਾਨੂੰ ਦੱਸਾਂ ਗਿਣਤੀ 60 ਤੋਂ ਜ਼ਿਆਦਾ ਲੋਕਾਂ ਨੂੰ ਸਰਵਿਸ ਤਕਰੀਬਨ ਦਿੱਤੀ ਜਾ ਚੁੱਕੀ ਹੈ ਅਤੇ 100 ਕੁ ਬੰਦੇ ਨੇ ਇੱਥੇ ਵਿਜ਼ਿਟ ਕੀਤਾ ਹੋਣਾ। ਆਹ 25-30 ਜਾਣੇ ਲਾਈਨ ਦੇ ਵਿੱਚ ਲੱਗੇ ਹੋਏ ਨੇ। ਇਹਨਾਂ ਨੂੰ ਨਹੀਂ ਮੋਗੇ ਆਉਣਾ ਪੈਣਾ ਸੀ। ਇਹਨਾਂ ਦੀ ਵੀ ਛੱਡੋ, ਇਹਨਾਂ ਤੋਂ ਦੂਰ ਦਰਾਜ ਦੇ ਪਿੰਡ ਨੇ, ਮੰਨ ਲਓ ਆਪਣਾ ਲਾਸਟ ਪਿੰਡ ਇੱਧਰ ਨੂੰ ਪੰਜ ਗਰਾਈਆਂ ਹੈਗਾ ਅਤੇ ਉਹ ਫਤਿਹਗੜ੍ਹ ਪੰਜਤੂਰ ਉੱਧਰ ਧਰਮਕੋਟ ਦੇ ਵਿੱਚ ਹੈਗਾ। ਉਹ ਲੋਕ ਆਉਣ ਤੋਂ ਹੀ ਝਿਜਕਦੇ ਆ ਕਿ ਜਾਈਏ ਉੱਥੇ ਅਤੇ ਦਫ਼ਤਰ ਦੇ ਵਿੱਚ ਕੋਈ ਨਾ ਮਿਲੇ ਤਾਂ ਉਹਨਾਂ ਦਾ ਐਵੇਂ ਗੇੜਾ ਲੱਗੂਗਾ, ਐਵੇਂ ਖਰਚਾ ਹੋਊਗਾ। ਬਟ ਇੱਥੇ ਅਸੀਂ ਸਾਰੇ ਆਫੀਸਰਸ ਨੂੰ ਆ, ਮੇਰੇ ਨਾਲ SDM ਸਾਹਿਬ ਖੜ੍ਹੇ ਨੇ, ਤਹਿਸੀਲਦਾਰ ਸਾਹਿਬ ਖੜ੍ਹੇ ਨੇ, ਪਿੰਡ ਦੇ ਸਰਪੰਚ ਖੜ੍ਹੇ ਨੇਗੇ, ਇਹ ਸਾਰੇ ਜਾਣੇ ਆਪਾਂ ਇੱਕੋ ਹੀ ਥਾਂ 'ਤੇ ਬੈਠੇ ਹੈਗੇ ਆ। ਔਰ ਇਹਦਾ ਪਹਿਲਾਂ ਪ੍ਰਚਾਰ ਕੀਤਾ ਗਿਆ ਸੀਗਾ, ਲੋਕਾਂ ਨੂੰ ਦੱਸਿਆ ਗਿਆ ਸੀਗਾ ਕਿ ਆਹ ਆਹ ਕੰਮ ਨੇ ਜਿਹੜੇ ਤੁਹਾਡੇ 'ਤੇ ਮੌਕੇ ਉੱਤੇ ਹੀ ਹੋ ਜਾਣਗੇ। ਇਸ ਲਿਸਟ ਦੇ ਵਿੱਚ ਵੀ 40-45 ਸਰਵਿਸਿਜ਼ ਲਿਖੀਆਂ ਹੋਈਆਂ ਨੇ ਜਿਹੜੀਆਂ ਮੌਕੇ 'ਤੇ ਹੀ ਅਸੀਂ ਹੱਲ ਕਰ ਦਿਆਂਗੇ। ਬਟ ਕਿਉਂਕਿ ਲਿਖਣ ਦੇ ਵਿੱਚ ਇਹ ਘੱਟ ਨੇ, ਪਰ ਇਸ ਤੋਂ ਜ਼ਿਆਦਾ ਕਈ ਸਾਰੇ ਐਸੀਆਂ ਪ੍ਰੋਬਲਮਸ ਹੁੰਦੀਆਂ ਨੇ ਜਿਨ੍ਹਾਂ ਦਾ ਮੌਕੇ 'ਤੇ ਹੋਰ ਵੀ ਸੋਲੂਸ਼ਨ ਹੋ ਜਾਂਦਾ, ਕਿਉਂਕਿ ਆਪਾਂ ਨੂੰ ਨਹੀਂ ਪਤਾ ਹੈਗਾ ਕਿਹਦੀ ਕੀ ਸਮੱਸਿਆ। ਤਾਂ ਲੋਕਾਂ ਨੂੰ ਖੁੱਲ੍ਹਾ ਸੱਦਾ ਦਿੱਤਾ ਹੋਇਆ ਕਿ ਆਪਦੀ ਸਮੱਸਿਆ ਲੈ ਕੇ ਆਓ, ਆਹ ਵਾਲੀਆਂ ਦੇ ਇੱਥੇ ਹੱਲ ਹੋ ਜਾਣਗੇ, ਬਟ ਉਸ ਤੋਂ ਜ਼ਿਆਦਾ ਹੋ ਰਹੇ ਨੇ। ਤਾਂ ਇਹਦੇ ਨਾਲ ਲੋਕਾਂ ਦਾ ਟਾਈਮ ਵੀ ਬਚਦਾ, ਲੋਕਾਂ ਦਾ ਮੋਗੇ ਦਾ ਗੇੜਾ ਬਚਦਾ, ਲੋਕਾਂ ਦਾ ਖਰਚਾ ਬਚਦਾ, ਖੱਜਲ ਖੁਆਰੀ ਬਚਦੀ ਆ, ਜਾਂ ਕਿਤੇ ਐਪਲੀਕੇਸ਼ਨ ਅੜ ਜਾਂਦੀ ਹੈ ਕਿਸੇ ਇੱਕ ਦਫ਼ਤਰ ਤੋਂ ਫਿਰ ਦੂਜੇ ਦਫ਼ਤਰ 'ਚ ਜਾਣ ਵੇਲੇ, ਉਹ ਸਾਰੀਆਂ ਚੀਜ਼ਾਂ ਦੀ ਬਚਤ ਹੁੰਦੀ ਆ। ਮੇਰੇ ਹਿਸਾਬ ਦੇ ਵਿੱਚ ਕਾਫੀ ਵਧੀਆ ਉਪਰਾਲਾ ਹੈਗਾ।
ਮੋਗੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਮੋਗੇ ਜ਼ਿਲ੍ਹੇ ਟੋਟਲ ਅੱਜ ਕਿੰਨੇ ਕੈਂਪ ਲੱਗੇ ਹੋਏ ਨੇ ਜੀ?
ਇਹ 4 ਹਰੇਕ ਸਬ ਡਿਵੀਜ਼ਨ ਦੇ ਵਿੱਚ ਨੇ, ਡੇਲੀ ਲੱਗਣਗੇ। ਅੱਜ ਆਪਣੀਆਂ ਚਾਰੇ ਸਬ ਡਿਵੀਜ਼ਨਾਂ ਦੇ ਵਿੱਚ 16 ਕੈਂਪ ਲੱਗੇ ਹੋਏ ਨੇ। ਹੁਣੇ ਅਸੀਂ ਭਿੰਡਰ ਕਲਾਂ ਜਾ ਕੇ ਆਏ ਹਾਂ ਅਤੇ ਬਾਘੇ ਪੁਰਾਣੇ ਦਾ ਦੇਖਾਂਗੇ। 16 ਕੈਂਪ ਡੇਲੀ ਲੱਗਣਗੇ।
ਇਹ ਕਿੰਨੇ ਦਿਨ ਚੱਲੇਗਾ ਜੀ ਪ੍ਰੋਸੈਸ ਜੀ?
ਇਹ ਤਾਂ ਅਨਐਂਡਿੰਗ ਹੈਗਾ, ਸਾਰੇ ਪਿੰਡ ਕਰਨੇ ਆ ਆਲਮੋਸਟ ਅਸੀਂ, ਤਾਂ ਜਦੋਂ ਤੱਕ ਸਾਡੇ ਪਿੰਡ ਕੈਂਪਾਂ ਤੋਂ ਬਿਨਾਂ ਰਹੀ ਜਾਣਗੇ, ਉਦੋਂ ਤੱਕ ਅਸੀਂ ਲਾਈ ਜਾਵਾਂਗੇ।
ਬਿਲਕੁਲ ਜੀ, ਇਹ ਸੁਵਿਧਾ ਜਿਹੜੀ ਹੈਗੀ ਆ ਲਗਾਤਾਰ ਮਿਲਦੀ ਰਹੇਗੀ ਔਰ ਮੋਗਾ ਦੇ ਡਿਪਟੀ ਕਮਿਸ਼ਨਰ ਵੱਲੋਂ ਮੋਗਾ ਜ਼ਿਲ੍ਹਾ ਵਾਸੀਆਂ ਨੂੰ ਇੱਕ ਅਪੀਲ ਵੀ ਕੀਤੀ ਗਈ ਹੈਗੀ ਆ ਕਿ ਜੇਕਰ ਤੁਸੀਂ ਮੋਗੇ ਨਹੀਂ ਪਹੁੰਚ ਸਕਦੇ ਤਾਂ ਇੱਦਾਂ ਦੇ ਕੈਂਪਾਂ ਦੇ ਵਿੱਚ ਪਹੁੰਚੋ ਤੇ ਲਾਭ ਲਓ, ਕਿਉਂਕਿ 44 ਤੋਂ ਲੈ ਕੇ 50 ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਤੁਹਾਡੀਆਂ ਸਮੱਸਿਆ, ਉਹ ਮੌਕੇ ਦੇ ਉੱਤੇ ਹੀ ਹੱਲ ਹੁੰਦੀਆਂ ਨੇ। ਸੋ ਤਸਵੀਰਾਂ ਦੇਖ ਰਹੇ ਤੁਸੀਂ ਔਰ ਅਸੀਂ ਵੀ ਆਪਣੇ ਵੱਲੋਂ ਅਪੀਲ ਕਰਦੇ ਹਾਂ ਜਨਤਾ ਨੂੰ ਕਿ ਜੇਕਰ ਤੁਹਾਡੇ ਦਫ਼ਤਰਾਂ ਦੇ ਵਿੱਚ ਚੱਕਰ ਜ਼ਿਆਦਾ ਲੱਗਦੇ ਨੇ ਤਾਂ ਤੁਸੀਂ ਇਹਨਾਂ ਕੈਂਪਾਂ ਦੇ ਵਿੱਚ ਆ ਕੇ ਤੁਸੀਂ ਆਪਣਾ ਪੂਰਾ ਲਾਭ ਲਵੋ। ਮੋਗਾ ਤੋਂ ਵਿਪਲਵ ਕਾਰਾ।